पंजाब के हरमन प्यारे सरदार भगवंत सिंह मान साहब, मंच पे मौजूद हमारे कैबिनेट मिनिस्टर वरिंदर गोयल जी, नाभा कंस्टिट्यूएंसी के एम एल ए देवमा, सभी मेरे प्यारे बहनों, भाइयों, माताओं, बुजुर्गों, बच्चों, आप सब लोगों को मेरा नमस्कार, सबको मेरा प्रणाम। बहुत बहुत बधाई देता हूँ कि आज इस ऐतिहासिक सभा में और ऐतिहासिक दिन, इस मौके पे, इस पवित्र स्थान पे, इस पवित्र मौके पे मुझे आमंत्रित किया, आप लोगों के बीच में शामिल होने का मौका दिया। इसके लिए मैं आप सबका बहुत बहुत आभारी हूँ, अग्रवाल सभा का बहुत बहुत आभारी हूँ। आज बड़ी खुशी का दिन है कि आज अग्रवाल स्मारक का यहाँ पे फाउंडेशन रखा गया। बहुत जल्दी ये बन के तैयार हो जाएगा। मुझे बताया गया कि ये बहुत भव्य और बहुत शानदार होगा और मैं समझता हूँ केवल उत्तर भारत नहीं, पूरे भारतवर्ष से लोग यहाँ पे आएंगे।
ਮੈਂ ਸਾਰੀ ਸਭਾ ਨੂੰ, ਉਹਨਾਂ ਦੇ ਟਰਸਟੀਆਂ ਨੂੰ, ਲਾਈਫ ਮੈਂਬਰਾਂ ਨੂੰ ਬਹੁਤ ਬਹੁਤ ਧੰਨਵਾਦ ਕਹਿਣਾ ਕਿ ਉਹਨਾਂ ਨੇ ਸਾਨੂੰ ਇੱਥੇ ਬੁਲਾ ਕੇ ਮਾਣ ਬਖਸ਼ਿਆ। ਸਾਡੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ, ਦੇਸ਼ ਦੀ ਰਾਜਨੀਤੀ ਨੂੰ ਨਵੀਂ ਦਿਸ਼ਾ ਤੇ ਦਸ਼ਾ ਦੇਣ ਵਾਲੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਮੇਰੇ ਕੈਬਨਿਟ ਦੇ ਸਾਥੀ ਵਰਿੰਦਰ ਗੋਇਲ ਜੀ, ਸਾਡੇ ਵਿਧਾਨ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬਾਨ ਤੇ ਅਗਰਵਾਲ ਸਭਾ ਨਾਭਾ ਦੇ ਬਹੁਤ ਸਾਰੇ ਦੂਰੋਂ ਦੂਰੋਂ ਆਏ ਹੋਏ ਮੈਂਬਰ ਸਾਹਿਬਾਨ, ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਨਾਭਾ ਔਰ ਅੱਜ ਇਤਿਹਾਸਕ ਦਿਨ, ਜਦੋਂ ਮਹਾਰਾਜਾ ਅਗਰਸੈਨ ਜੀ, ਜਿਹੜੇ ਕਿ ਸ਼ਾਂਤੀ ਦੇ ਪੁੰਜ ਵਜੋਂ ਜਾਣੇ ਜਾਂਦੇ ਆ, ਜਿਨ੍ਹਾਂ ਨੇ ਸੰਦੇਸ਼ ਜਿਹੜੇ ਦਿੱਤੇ, ਮਾਨਵਤਾ ਦੇ ਭਲਾਈ ਦੇ ਸੰਦੇਸ਼ ਦਿੱਤੇ। ਮਹਾਰਾਜਾ ਅਗਰਸੈਨ ਜੀ ਨੇ ਕਿਹਾ ਕਿ ਜੰਮਦੇ ਬੱਚੇ ਨੂੰ ਇੱਕ ਅਗਰਵਾਲ ਸਮਾਜ ਜਿਹੜਾ ਉਹਦੀ ਬੜੀ ਦੇਣ ਹੈ ਵਪਾਰ ਵਾਲੇ ਪਾਸਿਓਂ ਵੀ, ਚਾਹੇ ਉਹ ਐਮ ਐਸ ਐਮ ਈ ਹੋਵੇ, ਚਾਹੇ ਉਹ ਵੱਡੀ ਇੰਡਸਟਰੀ ਹੋਵੇ। ਖਾਸ ਤੌਰ ਤੇ ਮਾਲਵਾ ਇਲਾਕੇ ਦੇ ਵਿੱਚ ਬਹੁਤ ਅਗਰਵਾਲ ਸਮਾਜ ਦਾ ਜਿਹੜਾ ਤਰੱਕੀਆਂ ਦੇ ਵਿੱਚ ਯੋਗਦਾਨ ਹੈ, ਅੱਜ ਵੀ ਪਾ ਰਹੇ ਨੇ। ਕੋਈ ਇਲੈਕਸ਼ਨ ਦਾ ਟਾਈਮ ਨਹੀਂ, ਕੋਈ ਰਾਜਨੀਤਿਕ ਰੈਲੀ ਨਹੀਂ। ਸਾਨੂੰ ਤਾਂ ਇਨਵੀਟੇਸ਼ਨ ਆਇਆ ਅਗਰਵਾਲ ਸਮਾਜ ਵੱਲੋਂ, ਅਸੀਂ ਕਿਹਾ ਜੀ ਆਵਾਂਗੇ। ਦੋ ਵਾਰੀ ਕੈਂਸਲ ਵੀ ਹੋ ਗਿਆ ਪ੍ਰੋਗਰਾਮ, ਅੱਗੇ ਅੱਗੇ ਹੋ ਗਿਆ, ਪਰ ਅੱਜ ਦਾ ਦਿਨ ਮੈਨੂੰ ਕੱਲ੍ਹ ਵੀ ਮੌਸਮ ਦੇਖ ਕੇ ਲੱਗਦਾ ਸੀ ਕਿਤੇ ਫੇਰ ਨਾ ਦੁਬਾਰੇ ਕੈਂਸਲ ਹੋ ਜੇ, ਪਰ ਅੱਜ ਮੌਸਮ ਠੀਕ ਹੈ, ਠੰਡਾ ਵੀ ਹੈ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਖਾਸ ਤੌਰ ਤੇ ਜੋ ਮਾਵਾਂ ਭੈਣਾਂ ਇਸ ਸਮਾਗਮ 'ਚ ਆਈਆਂ। ਔਰ ਕੋਈ ਪੋਲੀਟੀਕਲ ਰਾਜਨੀਤਿਕ ਗੱਲ ਨਹੀਂ ਕਰਨੀ, ਸਿਰਫ ਇੰਨਾ ਹੀ ਕਹੂੰਗਾ ਕਿ ਪੰਜਾਬ ਦੀ ਤਰੱਕੀ ਵਾਸਤੇ, ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਵਾਸਤੇ ਜੋ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਕਦਮ ਚੁੱਕੇ ਜਾ ਰਹੇ ਨੇ, ਉਹਦੇ 'ਚ ਸਾਡਾ ਸਾਥ ਦਿਓ। ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਲੱਗ ਗਿਆ ਸੀਗਾ ਪਿਛਲੀਆਂ ਸਰਕਾਰਾਂ ਦੀਆਂ। ਲੋਕਾਂ ਦਾ ਸਾਥ ਚਾਹੀਦਾ, ਲੋਕ ਲਹਿਰ ਬਣੂਗੀ ਤਾਂ ਇਹ ਖਤਮ ਹੋਊਗਾ। ਔਰ ਬਹੁਤ ਵੱਡਾ ਵਾਂਗੂ ਲੱਗਿਆ ਹੋਇਆ ਹੈ, ਉਹਨੂੰ ਖਤਮ ਕਰਨ ਲਈ ਕਚਹਿਰੀਆਂ ਦਾ ਭ੍ਰਿਸ਼ਟਾਚਾਰ ਹੈ, ਚਾਹੇ ਕਿਸੇ ਹੋਰ ਦਫ਼ਤਰ ਦਾ ਭ੍ਰਿਸ਼ਟਾਚਾਰ ਹੈ, ਉਹਨੂੰ ਖਤਮ ਕਰਨ ਲਈ ਲੱਗੇ ਹੋਏ ਹਾਂ। ਉਹਦੇ ਵਾਸਤੇ ਵੀ ਹਰ ਰੋਜ਼ ਸਾਡੇ ਸਿਸਟਮ ਜਿਹੜਾ ਇੰਨਾ ਪਚੱਤਰ ਸਾਲ ਦਾ, ਸੱਤਰ ਸਾਲ ਦਾ ਵਿਗੜਿਆ ਹੋਇਆ ਕਿ ਉਹਨੂੰ ਠੀਕ ਕਰਨ ਤੇ ਥੋੜ੍ਹਾ ਟਾਈਮ ਲੱਗ ਜਾਂਦਾ, ਪਰ ਆਪਣੇ ਵੱਲੋਂ ਨੀਅਤ ਸਾਫ਼ ਹੈ ਕਿ ਅਸੀਂ ਠੀਕ ਕਰਾਂਗੇ। ਐਸੇ ਇਲਾਕਾ ਇਲਾਕਾ ਆਪਣਾ ਕੋਈ ਇੱਧਰ ਰਿਸ਼ਤੇਦਾਰੀਆਂ ਦੋਸਤੀਆਂ ਲਗਭਗ ਇੱਕੋ ਪੱਤਣ ਦਾ ਪਾਣੀ ਪੀਂਦੇ ਹਾਂ। ਨਾਭਾ, ਭਵਾਨੀਗੜ੍ਹ, ਅੱਗੇ ਮਹਿਲਾਂ ਚੌਂਕ, ਸੁਨਾਮ ਤੇ ਸਾਡਾ ਪਿੰਡ ਆ ਜਾਂਦਾ ਹੈ। ਆਹ ਇੱਧਰ ਅਮਰਗੜ੍ਹ, ਬਾਗੜੀਆਂ ਇਹ ਪਿੰਡ ਆ ਜਾਂਦੇ ਨੇ, ਇੱਧਰ ਰੱਖੜਾ, ਮੜੌਰ, ਹੈ ਨਾ, ਭਾਦਸੋਂ, ਲੋਹ। ਸੋ ਇਹ ਤਾਂ ਇਕੱਲੇ ਇਕੱਲਾ ਚੱਪਾ ਚੱਪਾ ਜਾਣਦੇ ਆ ਇਸ ਇਲਾਕੇ ਦਾ ਹੀ। ਤੇ ਨਾਭੇ ਦੇ ਵਿੱਚ ਜਿਸ ਤਰੀਕੇ ਦਾ ਜਿਵੇਂ ਕੰਬਾਈਨਾਂ ਦਾ ਜਾਂ ਟਰੈਕਟਰਾਂ ਦਾ ਕੰਮ ਹੈ, ਉਹਨੇ ਬਹੁਤ ਸਾਰੇ ਲੋਕਾਂ ਨੂੰ ਕੰਮ ਦਿੱਤਾ ਹੋਇਆ। ਸੋ ਨਾਭਾ ਇੱਕ ਆਪਣੇ ਆਪ ਦੇ ਵਿੱਚ ਇੰਡਸਟਰੀਅਲ ਸਿਟੀ ਬਣ ਗਿਆ। ਆਲੇ ਦੁਆਲੇ ਦੇ ਪਿੰਡਾਂ ਚੋਂ ਜਾਂ ਆਲੇ ਦੁਆਲੇ ਦੇ ਕਸਬਿਆਂ ਦੇ ਵਿੱਚ ਵੀ ਬਹੁਤ ਸਾਰਾ ਆਊਟਸੋਰਸਿੰਗ ਦਾ ਕੰਮ ਇੱਥੇ ਹੁੰਦਾ।